ਸ਼ੀਸ਼ਪਾਲ ਗਰਗ ਬਿੱਟੂ ਜੀ ਉਹਨਾਂ ਨੂੰ ਲੈ ਕੇ ਖੇਡ ਗਰਾਊਂਡ ਦੇ ਵਿੱਚ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰ ਫਿਰ ਤੋਂ ਸਰਦਾਰ bhagwant ਸਿੰਘ ਜੀ maan, aam aadmi party ਦੇ ਨਿਧੜਕ ਜਰਨੈਲ ਨੇਤਾ, ਕਹਿਣੀ ਤੇ ਕਰਨੀ ਦੇ ਪੱਕੇ।
ਦੀ ਗੱਲ ਕਰਨ ਵਾਲੇ ਸਰਦਾਰ bhagwant ਸਿੰਘ maan ਖੇਡ ਗਰਾਊਂਡ ਦੇ ਵਿੱਚ ਪੁੱਜ ਚੁੱਕੇ ਨੇ ਤੇ ਆਮ ਬੰਦਾ ਸੰਗਰੂਰ ਵਿੱਚ ਕਿੱਲ ਲਾ ਗਿਆ, ਵੱਡੇ ਵੱਡੇ ਕਿੱਲਿਆਂ ਨੂੰ ਮਾਤ ਪਾ ਗਿਆ। ਅੱਜ punjab ਦੇ ਪੰਜ ਕਬੱਡੀ ਕੱਪਾਂ ਤੋਂ ਬਾਅਦ ਦੇਧਰਾਂ ਦੇ ਕਬੱਡੀ ਕੱਪ ਦੇ ਸਰਦਾਰ ਦਲਵੀਰ ਸਿੰਘ ਜੀ ਗਿੱਲ, ਯੂਕੇ ਦੇ ਪਰਮ ਮਿੱਤਰ ਸਰਦਾਰ bhagwant ਸਿੰਘ ਜੀ maan, ਕਬੱਡੀ ਦੀ ਦੁਨੀਆ ਤੋਂ ਸਤੌਜ ਪਿੰਡ ਤੋਂ ਚੱਲਿਆ ਹੋਇਆ ਇਹ ਨੌਜਵਾਨ ਜਿਹਨੇ ਕਬੱਡੀ ਦੀ ਦੁਨੀਆ ਦੇ ਵਿੱਚ ਜਿੱਥੇ ਆਪਣੀ ਬਾਦਸ਼ਾਹਤ ਕਾਇਮ ਕੀਤੀ, ਉੱਥੇ punjab ਦੀ ਉੱਥੇ punjab ਦੀ ਸਿਆਸਤ ਦੇ ਵਿੱਚ ਇੱਕ ਸਾਫ਼ ਸੁਥਰੇ ਲੀਡਰ ਦੇ ਤੌਰ ਤੇ ਆਮ ਲੋਕਾਂ ਦਾ ਲੀਡਰ ਬਣ ਕੇ ਗੁਜ਼ਰਿਆ। ਔਰ ਸਰਦਾਰ ਜਸਵੀਰ ਸਿੰਘ ਜੀ ਕੁਦਨੀ ਵੀ ਨਾਲ ਨੇ, ਸਾਡੇ ਸ਼ੀਸ਼ਪਾਲ ਗਰਗ ਜੀ, ਬਿੱਟੂ ਜੀ, ਸਾਡੇ ਜਗਦੇਵ ਬੱਗਾ ਜੀ, ਚਰਨਜੀਤ ਸਿੰਘ ਜੀ ਗਿੱਲ, ਸਾਡੇ ਦਲਵੀਰ ਸਿੰਘ ਜੀ ਜੂਕੇ, ਸੰਦੀਪ ਸਾਵਰਾ ਜੀ, ਇਸ ਕੱਪ ਦੇ ਮੁੱਖ ਪ੍ਰਬੰਧਕ ਸਾਰੇ ਭਰਾ ਬਲਦੇਵ ਸਿੰਘ ਜੀ ਕਲੱਬ ਪ੍ਰਧਾਨ, bhagwant ਸਿੰਘ ਜੀ maan, ਮੈਂਬਰ parliament ਸੰਗਰੂਰ, ਆਮ ਲੋਕਾਂ ਦੀ ਆਵਾਜ਼ ਜਿਨ੍ਹਾਂ ਨੇ ਹਿੰਦੁਸਤਾਨ ਦੀ parliament ਦੇ ਵਿੱਚ ਬੁਲੰਦ ਕੀਤੀ ਹੈ, ਉਹ ਸਾਡੇ ਦਰਮਿਆਨ ਇਸ ਸਮੇਂ ਪਹੁੰਚ ਰਹੇ ਨੇ। ਖਿਡਾਰੀਆਂ ਦੇ ਨਾਲ ਰੂਬਰੂ ਹੋ ਰਹੇ ਸਰਦਾਰ ਦਲਵੀਰ ਸਿੰਘ ਜੀ ਕੁਦਨੀ ਹਲਕਾ ਦੇ ਬਾਗਾ ਦੇ ਇੰਚਾਰਜ ਨੇ aam aadmi party ਦੇ, ਔਰ bikramjit ਸਿੰਘ ਜੀ ਰੰਧਾਵਾ ਲੋਕ ਕਲਾ ਉਹ ਵੀ ਪੁੱਜੇ ਹੋਏ ਨੇ ਮੇਰੇ ਵੀਰ। aam aadmi party ਦੀ ਸਾਰੀ ਟੀਮ, ਸਰਦਾਰ ਦਲਵੀਰ ਸਿੰਘ ਜੀ ਗਿੱਲ ਯੂਕੇ ਦੇ ਵਿੱਚ ਜੋ ਵੱਡੇ ਪੱਧਰ ਤੇ aam aadmi party ਨੂੰ ਪ੍ਰਮੋਟ ਕਰਦੇ ਨੇ, ਉੱਥੇ ਸਾਡੇ ਚਰਨਜੀਤ ਸਿੰਘ ਜੀ ਗਿੱਲ, ਸੀਸਪਾਲ ਗਰਗ ਜੀ, ਸੰਦੀਪ ਸਾਵਰਾ ਜੀ, ਬਲਦੇਵ ਸਿੰਘ ਜੀ ਕਲੱਬ ਪ੍ਰਧਾਨ, ਸਾਡੇ ਦਲਵੀਰ ਸਿੰਘ ਜੀ ਗਿੱਲ ਯੂਕੇ ਮੁੱਖ ਪ੍ਰਬੰਧਕ ਮੀਰੀ ਪੀਰੀ ਸਪੋਰਟਸ ਕਬੱਡੀ ਕਲੱਬ। ਆ ਦੂਜੀ ਟੀਮ ਵੀ ਹੈ ਜੀ ਸਰਦਾਰ ਦਵਿੰਦਰ ਸਿੰਘ ਜੀ ਧੂਰੀ, ਐਸਪੀ ਸਾਹਿਬ ਧੂਰੀ ਤੇ ਹਰਮਨਜੀਤ ਸਿੰਘ ਜੀ ਵੀ ਆ ਰਹੇ ਨੇ। ਇਹ ਟੀਮ ਨੂੰ ਮੇਰੀ ਬੇਨਤੀ ਹੈ ਵੀ ਲਾਈਨ ਅਪ ਹੋ ਜਾਣ ਖਿਡਾਰੀ।
ਜਿੱਥੇ ਕਹਿੰਦੇ ਵੀ ਸਰਦਾਰ bhagwant ਸਿੰਘ ਜੀ maan ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ ਭਾਈ ਦਲਵੀਰ ਜੀ ਗਿੱਲ ਫਰਮ ਯੂਕੇ ਦਾ, ਸੰਦੀਪ ਸਾਬਰੇ।
ਇਸ ਟੂਰਨਾਮੈਂਟ ਤੇ ਪਿਛਲੀ ਵਾਰ ਵੀ ਮੈਂ ਆਇਆ ਸੀ, ਉਦੋਂ ਲੱਗਦਾ ਸੀ ਕਿ ਇਸ ਤੋਂ ਵੱਧ ਇਕੱਠ ਨਹੀਂ ਹੋ ਸਕਦਾ, ਪਰ ਐਤਕੀ ਆਪਦਾ ਰਿਕਾਰਡ ਆਪ ਹੀ ਤੋੜੀ ਬੈਠੇ ਹੋ। ਸੋ ਤੁਹਾਨੂੰ ਮੁਬਾਰਕਾਂ। ਦਲਵੀਰ ਬਾਈ ਜੀ ਇੰਗਲੈਂਡ 'ਚ ਰਹਿੰਦੇ ਨੇ, ਇਹ ਚਾਹਣ ਤਾਂ ਉੱਥੇ ਬੜੀ ਵਧੀਆ ਰੋਟੀ ਚੱਲ ਰਹੀ ਹੈ, ਪ੍ਰਮਾਤਮਾ ਦੀ ਕਿਰਪਾ ਹੈ।
ਇਹ ਚਾਹਣ ਭਾਵੇਂ ਦਸ ਦਸ ਸਾਲ ਇੱਥੇ ਨਾ ਹੀ ਆਉਣ, ਤਾਂ ਵੀ ਉੱਥੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰਿਵਾਰ ਦਾ ਬੜਾ ਵਧੀਆ ਬਿਜ਼ਨਸ ਚੱਲ ਰਿਹਾ ਉੱਥੇ। ਪਰ ਉਹ ਜਿਵੇਂ ਧੀਆਂ ਜਿਹੜੀਆਂ ਨੇ, ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀਆਂ ਜਾਣ, ਪਰ ਉਹਨਾਂ ਨੂੰ ਹਮੇਸ਼ਾ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਜਿਹੜੇ ਪ੍ਰਵਾਸੀ ਪੰਜਾਬੀ ਨੇ, ਇਹ ਆਪਦੇ ਪੇਕੀ ਤਾਂ ਆਉਂਦੇ ਨੇ ਤਾਂ ਕਿ ਇੱਥੇ ਠੰਡੀ ਹਵਾ ਦੇ ਬੁੱਲੇ ਰਹਿਣ, ਟੂਰਨਾਮੈਂਟ ਕਰਾ ਲਈਏ, ਕੋਈ ਕੁੜੀਆਂ ਦੇ ਵਿਆਹ ਕਰ ਦਈਏ ਜਾਂ ਕੋਈ ਐਂਬੂਲੈਂਸ ਦੇ ਦਈਏ ਜਾਂ ਕੋਈ ਹੋਰ ਸਮਾਜਿਕ ਕੰਮ ਕਰ ਦਈਏ, ਤਾਂ ਕਿ ਜਿਹੜਾ ਸਮਾਜ ਦੇ ਵਿੱਚ ਜਿਹੜਾ ਵਰਗ ਪਛੜ ਗਿਆ ਜਾਂ ਜਿਹੜੇ ਗਰੀਬ ਨੇ, ਇਲਾਜ ਨਹੀਂ ਕਰਾ ਸਕਦੇ, ਉਹਨਾਂ ਦੀ ਕੋਈ ਥੋੜੀ ਬਹੁਤ ਮਦਦ ਹੋ ਜੇ, ਸਭ ਤੋਂ ਵੱਡਾ ਦਾਨ ਹੈ। ਸੋ ਮੈਂ ਇਸ ਗੱਲ ਲਈ ਇੱਕ ਵਾਰੀ ਦਲਵੀਰ ਹੋਣਾਂ ਨੂੰ ਵੀ ਮੈਂ ਵਧਾਈ ਦੇਣੀ ਚਾਹੁੰਦਾ, ਉਹਨਾਂ ਦੀ ਸਾਰੀ ਟੀਮ ਨੂੰ, ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਪਰਦੇ ਦੇ ਪਿੱਛੇ ਰਹਿ ਕੇ। ਸੋ ਵੀਰੋ, ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਇਸ ਖੇਡ ਨੂੰ ਪਿਆਰ ਕਰਦੇ ਹੋ। ਤਾਈਓ ਅੱਜ ਲਾਈਟਾਂ ਦੇ ਵਿੱਚ, ਪਹਿਲਾਂ ਇਕੱਲੇ ਕ੍ਰਿਕਟ ਦੇ ਟੂਰਨਾਮੈਂਟ, ਕ੍ਰਿਕਟ ਦੇ ਮੈਚ ਦੇਖਦੇ ਹੁੰਦੇ ਸੀ ਲਾਈਟਾਂ 'ਚ, ਉਹਦੇ 'ਚ ਵੀ ਲੱਗਦਾ ਸੀ ਇਹ ਲਾਈਟਾਂ ਕਿੰਨੀਆਂ ਕੁ ਲਾ ਦੇਣਗੇ, ਤੇ ਹੁਣ ਆਪਾਂ ਦੇਧਨੇ ਵਾਲੇ ਆਹ ਟੂਰਨਾਮੈਂਟ ਦੇ ਵਿੱਚ, ਆਹ ਸਟੇਡੀਅਮ 'ਚ ਦਿਨ ਚੜਾ ਰੱਖਿਆ। ਸੋ ਇਸ ਕਰਕੇ ਇਹ ਕਬੱਡੀ ਦੇ ਪਲੇਅਰਾਂ ਦੀ ਕਾਮਯਾਬੀ ਹੈ ਔਰ ਇਹਨਾਂ ਪਲੇਅਰਾਂ ਨੂੰ ਦੇਖ ਕੇ ਜਿਹੜੇ ਛੋਟੇ ਛੋਟੇ ਜਵਾਕ ਬੈਠੇ ਆ, ਉਹਨਾਂ ਨੂੰ ਚਿਣਗ ਲੱਗੂਗੀ ਕਿ ਮੈਂ ਵੀ ਉਹ ਮੁੰਡੇ ਵਾਂਗੂ ਜੱਫਾ ਲਾਉਂ ਜਿਹੜਾ ਆਖਰੀ ਮੈਚ 'ਚ ਕੈਂਚੀ ਲਾਉਂਦਾ ਸੀ। ਉਹਨਾਂ ਨੂੰ ਚਿਣਗ ਲੱਗੂ, ਵੱਡਾ ਹੋ ਕੇ ਮੈਂ ਵੀ ਫਲਾਨੇ ਰੇਡਰ ਵਰਗਾ ਰੇਡਰ ਬਣੂੰਗਾ ਤੇ ਪੱਟ ਤੇ ਹੱਥ ਮਾਰ ਕੇ ਭੰਗੜਾ ਪਾਉਂਦਾ ਮੈਂ ਵੀ ਦੋਨੇ ਢੇਰੀਆਂ ਦੇ ਵਿਚਾਲ ਦੀ ਲੰਘਿਆ ਕਰੂੰਗਾ। ਇਹ ਜਿਹੜੀ ਚਿਣਗ ਹੈ, ਇਹ ਲੱਗਦੀ ਹੈ। ਇਹਨਾਂ ਪਲੇਅਰਾਂ ਨੂੰ ਵੀ ਕਿਸੇ ਨਾ ਕਿਸੇ ਪਲੇਅਰ ਤੋਂ ਚਿਣਗ ਲੱਗੀ ਹੋਣੀ, ਜਦੋਂ ਇਹ ਆਪਣੇ ਪਿੰਡਾਂ 'ਚ, ਜਿਵੇਂ ਅੱਜ ਬੱਚੇ ਬੈਠੇ ਨੇ, ਉਵੇਂ ਜਿਵੇਂ ਆਪਣੇ ਪਿੰਡਾਂ 'ਚ ਮੈਚ ਦੇਖਦੇ ਹੋਣਗੇ, ਤਾਂ ਇਹਨਾਂ ਨੂੰ ਵੀ ਚਿਣਗ ਲੱਗੀ ਹੋਣੀ। ਅੱਜ ਇਹ ਪਲੇਅਰ ਕੰਬਾਈਨਾਂ ਜਿੱਤੇ ਨੇ, ਅੱਜ ਇਹ ਪਲੇਅਰ ਮੋਟਰਸਾਈਕਲ ਜਿੱਤੇ ਨੇ, ਅੱਜ ਇਹ ਪਲੇਅਰ ਜੀਪਾਂ ਕਾਰਾਂ ਜਿੱਤੇ ਨੇ। America, Canada, England, Australia, Germany, Italy, Norway, ਜਿੱਥੇ ਵੀ ਜਾਂਦੇ ਨੇ, ਉੱਥੇ ਲੋਕ ਇਹਨਾਂ ਨੂੰ ਆਪਣੀਆਂ ਅੱਖਾਂ ਤੇ ਬਿਠਾਉਂਦੇ ਨੇ। ਸੋ ਇਹ ਇਹਨਾਂ ਦੀ ਕਾਮਯਾਬੀ ਹੈ। ਇੱਕ ਵਾਰੀ ਮੈਂ ਫੇਰ ਮੈਂ ਅਕਸਰ ਕਹਿਣਾ ਹੁੰਦਾ ਕਿ ਜਦੋਂ ਮੈਂ ਕਬੱਡੀ ਦੇ ਗਰਾਊਂਡ 'ਚ ਕੋਈ ਬੋਲਦਾ, ਜਿਵੇਂ ਅੱਜ ਬੋਲ ਰਿਹਾ, ਤਾਂ ਮੈਂ ਰਾਜਨੀਤਿਕ ਗੱਲ ਨਹੀਂ ਕਰਦਾ ਕੋਈ। ਰਾਜਨੀਤੀ ਕਰਨ ਵਾਸਤੇ ਆਪਾਂ ਕਿਤੇ ਹੋਰ ਪ੍ਰੋਗਰਾਮ ਰੱਖ ਲਾਂਗੇ। ਸਾਂਝਾ ਗਰਾਊਂਡ ਹੈ, ਪਵਿੱਤਰ ਗਰਾਊਂਡ ਹੈ, ਇਹਨੂੰ ਮੈਂ ਰਾਜਨੀਤੀ ਦਾ ਅਖਾੜਾ ਨਹੀਂ ਬਣਾਉਣਾ ਚਾਹੁੰਦਾ। ਇਹ ਇਕੱਲੀ ਕਬੱਡੀ ਦਾ ਅਖਾੜਾ ਹੀ ਰਹਿਣਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਸਾਰਿਆਂ ਨਾਲ ਹੱਥ ਮਿਲਾ ਲੂੰਗਾ।
ਸਰਦਾਰ ਦਵਿੰਦਰ ਸਿੰਘ ਜੀ ਐਸਪੀ ਸਾਹਿਬ ਧੂਰੀ, ਉਹ ਗਰਾਊਂਡ ਦੇ ਵਿੱਚ ਆਉਣਗੇ ਤੇ ਨਾਲ ਸਰਦਾਰ ਹਰਮਨਜੀਤ ਸਿੰਘ ਜੀ। ਮੈਂ ਬੇਨਤੀ ਕਰਾਂਗਾ ਚਰਨਜੀਤ ਗਿੱਲ ਜੀ ਨੂੰ ਤੇ ਪ੍ਰਿੰਸੀਪਲ ਗਰਗ ਜੀ, ਬਿੱਟੂ ਜੀ, ਲੈ ਕੇ ਆਉਣਗੇ ਸਰਦਾਰ ਦਵਿੰਦਰ ਸਿੰਘ ਜੀ ਐਸਪੀ ਸਾਹਿਬ ਧੂਰੀ ਤੇ ਹਰਮਨਜੀਤ ਸਿੰਘ ਜੀ।
ਪੀਣ ਵਾਲਾ ਪਾਣੀ ਜ਼ਰੂਰ ਪੁੱਜਾ ਕੀਤਾ ਜਾਵੇ ਗਰਾਊਂਡ ਦੇ ਵਿੱਚ। ਪੀਣ ਵਾਲਾ ਪਾਣੀ ਖਿਡਾਰੀਆਂ ਵਾਸਤੇ ਜ਼ਰੂਰ ਪਾਣੀ ਪੀਣ ਵਾਲਾ ਪੁੱਜਾ ਕੀਤਾ ਜਾਵੇ ਤੇ ਦੋਨੇ ਟੀਮਾਂ ਦਾ
ਉਹ ਕੁਝ ਨਹੀਂ ਹੁੰਦਾ ਆਪਣੀ ਨੇ।
ਪੀਣ ਵਾਲਾ ਪਾਣੀ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਾ ਕੀਤਾ।
ਦੂਜੇ ਲੋਟ ਕਰਨਾ ਕੈਮਰਾ
ਹਾਂਜੀ,
ਕੋਈ ਨਹੀਂ।
ਸ਼ੀਸ਼ਪਾਲ ਗਰਗ ਜੀ
ਓਕੇ,
ਮੈਂ
ਮੋਦੀ ਦਾ ਤਾਂ ਬਹੁਤ
Bhagwant Mann ਜਿੰਦਾਬਾਦ।
ਸਤਿ ਸ਼੍ਰੀ ਅਕਾਲ।
ਸਰਦਾਰ ਗੁਰਵਿੰਦਰ ਸਿੰਘ ਧੂਰੀ ਸਾਹਿਬ, ਪਲੀਜ਼ ਉਹਨਾਂ ਦੀ ਜੂਨੀਅਰ ਖੇਡ ਗਰਾਊਂਡ ਵੱਲ ਪੁੱਜਣ।
ਸਰਦਾਰ ਦਵਿੰਦਰ ਸਿੰਘ ਜੀ ਐਸਪੀ ਸਾਹਿਬ ਧੂਰੀ, ਹਰਮਨਜੀਤ ਸਿੰਘ ਔਰ ਸਾਡੇ ਸ਼ੀਸ਼ਪਾਲ ਗਰਗ ਜੀ ਜੀ ਤੇ ਸਾਡੇ ਚਰਨਜੀਤ ਸਿੰਘ ਜੀ ਯੂਕੇ, ਆਕਾਸ਼ ਗਿੱਲ ਜੀ ਖੇਡ ਗਰਾਊਂਡ ਦੇ ਵਿੱਚ ਆ ਰਹੇ ਨੇ। ਸਰਦਾਰ ਦਵਿੰਦਰ ਸਿੰਘ ਜੀ ਬਹਾਦਰ ਸਿੰਘ ਜੀ ਕੋਚ ਐਮਏਐਸ ਕੋਚ ਹਰਮਨਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਸਰਦਾਰ ਦਵਿੰਦਰ ਸਿੰਘ ਜੀ ਧੂਰੀ ਐਸਪੀ ਸਾਹਿਬ ਇਸ ਵੇਲੇ ਖੇਡ ਗਰਾਊਂਡ ਦੇ ਵਿੱਚ ਬਰੈਂਪਟਨ ਯੂਨਾਈਟਿਡ ਕਬੱਡੀ ਕਲੱਬ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਰੂਬਰੂ ਹੁੰਦੇ ਹੋਏ ਸੁਸ਼ੀਲ ਸੰਦੀਪ ਸਾਵਰਾ ਜੀ ਸਾਡੇ ਮੁੱਖ ਪ੍ਰਬੰਧਕ, ਉਹਨਾਂ ਦੇ ਨਾਲ ਸਾਡੇ ਕਲੱਬ ਦੇ ਵੀ ਸਪੋਰਟਸ ਕਲੱਬ ਦੇ ਸਰਦਾਰ ਦਵਿੰਦਰ ਸਿੰਘ ਜੀ ਸਾਹਿਬ ਖੇਡ ਗਰਾਊਂਡ ਦੇ ਵਿੱਚ ਨੇ। ਸ੍ਰੀ ਸ਼ੀਸ਼ਪਾਲ ਗਰਗ ਜੀ ਬਿੱਟੂ ਜੀ, ਹਰਮਨਜੀਤ ਸਿੰਘ ਜੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ। ਬਹੁਤ ਬਹੁਤ ਧੰਨਵਾਦ, ਅਸੀਂ ਜੀ ਆਇਆਂ ਆਖਦੇ ਹਾਂ। ਜਿਹੜੀ ਵੀ ਸਪੋਰਟਸ ਕਲੱਬ ਵੱਲੋਂ ਫਾਈਨਲ ਮੈਚ ਉਧਰ ਸਰਦਾਰ Bhagwant Singh Mann ਮੈਂਬਰ parliament ਸੰਗਰੂਰ, ਪ੍ਰਧਾਨ aam aadmi party punjab, ਦਰਸ਼ਕਾਂ ਦੇ ਨਾਲ ਆਏ ਹੋਏ ਖੇਡ ਪ੍ਰੇਮੀਆਂ ਦਾ ਧੰਨਵਾਦ ਕਰਦੇ ਹੋਏ ਸਰਦਾਰ ਦਲਵੀਰ ਸਿੰਘ ਜੀ ਗਿੱਲ ਯੂਕੇ, ਜਸਵੀਰ ਸਿੰਘ ਜੀ ਕੁਦਰੀ, ਮੈਂ ਵੇਖ ਰਿਹਾ ਵੀ ਸਾਰੀ ਸੰਗਤ ਦਾ ਧੰਨਵਾਦ ਕਰ ਰਹੇ ਨੇ, ਜੀ ਆਇਆਂ ਆਖਦੇ ਨੇ। ਜਿਹੜੇ ਵੀ ਖੇਡ ਪ੍ਰੇਮੀ ਅੱਜ ਦੇਦਰਾ ਦੇ ਕਬੱਡੀ ਕੱਪ ਤੇ ਪੁੱਜੇ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਨੇ। ਸਰਦਾਰ Bhagwant Singh Mann ਮੈਂਬਰ parliament, ਦਲਵੀਰ ਸਿੰਘ ਯੂਕੇ, ਜਸਵੀਰ ਕੁਦਰੀ ਜੀ, ਸਾਡੇ ਕਲੱਬ ਦੇ ਸਾਰੇ ਸਤਿਕਾਰਯੋਗ ਵੀਰ ਰੋਗੀ ਨਨਕਾਣਾ ਵੱਲੋਂ ਇਕੱਤੀ ਕਿਲੋ ਘਿਓ ਹੋ ਗਿਆ। ਬਹੁਤ ਬਹੁਤ ਧੰਨਵਾਦ ਸਰਦਾਰ ਦਲਵੀਰ ਸਿੰਘ ਜੀ ਸਾਹਿਬ, ਹਰਮਨਜੀਤ ਸਿੰਘ ਜੀ ਗਰਾਊਂਡ ਦੇ ਵਿੱਚ ਨੇ, ਸ਼ੀਸ਼ਪਾਲ ਗਰਗ ਜੀ ਬਿੱਟੂ ਜੀ, ਸਾਡੇ ਗਰਾਊਂਡ ਕਮਾਂਡਰ ਚਰਨਜੀਤ ਸਿੰਘ ਜੀ ਗਿੱਲ, ਜਗਦੇਵ ਸਿੰਘ ਜੀ ਬੰਗਾ, ਪੂਰੇ ਸਮਾਜ ਸੇਵਕ ਸੰਦੀਪ ਸਾਵਰਾ ਜੀ, ਬਹਾਦਰ ਸਿੰਘ ਕੋਚ ਆਈਏਐਸ ਬਲਦੇਵ ਸਿੰਘ ਜੀ ਕਲੱਬ ਪ੍ਰਧਾਨ, ਬਹੁਤ ਬਹੁਤ ਧੰਨਵਾਦ। ਮੈਚ ਸ਼ੁਰੂ ਕਰਵਾ ਦਿਓ ਜੀ।
ਭਾਈ ਜੀ ਬੇਨਤੀ ਆ ਨਾ, ਗਰਾਊਂਡ ਕਲੀਅਰ ਕਰ ਦਿਓ, ਕੋਈ ਵੀ ਫਾਲਤੂ ਵੀਰ ਹੁਣ ਗਰਾਊਂਡ ਦੇ ਵਿੱਚ ਨਹੀਂ ਹੋਵੇਗਾ।
ਬਾਬਾ ਕਿਰਪਾਲ ਕਲੱਬ ਭਗਵੰਤ ਮਾਨ ਦਾ ਵਰਸਸ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ।
ਨਾ ਹੀ ਕਲੱਬ ਵਾਲਾ।
ਸ੍ਰੀ ਅਨੰਦਪੁਰ ਸਾਹਿਬ ਜਲੰਧਰ
<laughs>
ਬਲਵੀਰ ਨਾਲੇ ਖੇਡ ਮਾਲਕ।
ਤਾਰੀ ਮੋੜ ਲਖਵਿੰਦਰ ਸ਼ਾਕਰ, ਸੁਖੀ ਚੰਦੀ ਬਾਬਾ, ਸੋਹਣ ਸ਼ੇਰਾ ਮਡੇਰ, ਦੀਪੀ ਰਗਵਾ, ਪ੍ਰਦੀਪ ਸਿੰਘ ਸਾਰੇ ਵੀਰ ਜੀ ਕਰਦੇ ਹੋਏ ਇਸ ਟੀਮ ਦੇ ਸਪਾਂਸਰ ਲਈ।
ਇਸ ਵਕਤ ਮੈਂ ਦੇਧਨਾਂ ਪਿੰਡ, ਜ਼ਿਲ੍ਹਾ ਪਟਿਆਲਾ, ਉਹਦੇ ਟੂਰਨਾਮੈਂਟ ਤੇ ਹਾਂ। ਬਹੁਤ ਹੀ ਸੋਹਣਾ ਕਬੱਡੀ ਦਾ ਜਿਹੜਾ ਸਟੇਡੀਅਮ ਹੈ ਔਰ ਇਸ ਵਕਤ ਜਗਮਗ ਜਗਮਗ ਕਰ ਰਿਹਾ। ਬਹੁਤ ਵੱਡੀਆਂ ਵੱਡੀਆਂ ਟੀਮਾਂ ਇਸ ਜਿਹੜਾ ਕਬੱਡੀ ਕੱਪ ਤੇ ਆਉਂਦੀਆਂ ਨੇ। ਇਸ ਵਾਰ ਇਹਨਾਂ ਨੇ ਇੱਕ ਪਿੰਡ ਨੂੰ ਜਿਹੜੀ school ਦੀ ਵੈਨ ਹੈ, ਜਿਹੜੀ ਖਾਸ ਤੌਰ ਤੇ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਬੱਸਾਂ ਤੇ ਲਟਕ ਕੇ ਜਾਣਾ ਪੈਂਦਾ, ਖਾਸ ਤੌਰ ਤੇ ਕੁੜੀਆਂ, ਉਹਨਾਂ ਨੂੰ ਵੈਨ ਦਿੱਤੀ ਹੈ, ਇੱਕ ਡੋਨੇਟ ਕੀਤੀ ਹੈ, ਇੱਕ ਐਂਬੂਲੈਂਸ ਡੋਨੇਟ ਕੀਤੀ ਹੈ। ਸੋ ਕਬੱਡੀ ਦੇ ਨਾਲ ਨਾਲ ਸਮਾਜਿਕ ਕੰਮ ਵੀ ਹੋ ਰਹੇ ਨੇ, ਜੋ ਕਿ ਅੱਛੀ ਸ਼ੁਰੂਆਤ ਹੈ ਦਲਵੀਰ ਯੂਕੇ ਤੋਂ।
ਦੋ ਸੌ ਚੇਅਰਾਂ ਦਿੱਤੀਆਂ ਜੀ, ਬਾਰਾਂ ਲੱਖ ਦੀ ਕੋਸਟ ਦੀਆਂ, ਛੇ ਹਜ਼ਾਰ ਦੀ ਇੱਕ ਪਈ ਆ ਸਾਨੂੰ।
ਔਰ ਦੋ ਸੌ ਦੋ ਸੌ ਵੀਹ ਵੀਲ ਚੇਅਰ ਜਿਹੜੀ ਹੈ, ਛੇ ਹਜ਼ਾਰ ਦੀ ਇੱਕ ਚੇਅਰ ਹੈ। ਸੋ ਵੀਲ ਚੇਅਰ ਦੋ ਸੌ ਜਿਹੜੇ ਡਿਸੇਬਲਡ ਲੋਕ ਨੇ, ਪਰ ਪ੍ਰਮਾਤਮਾ ਨੇ ਕੋਈ ਨਾ ਕੋਈ ਕਮੀ ਰੱਖਤੀ ਸਰੀਰ 'ਚ, ਤੇ
ਪਰ ਲਿਸਟ ਪੰਜ ਸੌ ਤੋਂ ਟੱਪ ਗਈ ਜੀ। ਬੜੀ ਸ਼ਰਮ ਆਉਂਦੀ ਹੈ ਕਿ ਜਿਹੜੀ ਸਰਕਾਰਾਂ ਦੇ ਕੰਮ ਸੀ ਅਸੀਂ ਕਰ ਰਹੇ ਹਾਂ, ਪੰਜ ਸੌ ਤੋਂ ਲਿਸਟ ਟੱਪ ਗਈ।
ਸਰਕਾਰਾਂ ਦੇ ਕੰਮ ਜਿਹੜੇ ਨੇ ਉਹ ਐਨ ਜੀ ਓਜ਼ ਨੂੰ ਕਰਨੇ ਪੈ ਰਹੇ ਨੇ, ਕਲੱਬਾਂ ਨੂੰ ਕਰਨੇ ਪੈ ਰਹੇ ਨੇ, ਔਰ ਲੋਕ ਜਿਹੜੇ ਨੇ ਉਹ ਬਹੁਤ ਪਿਆਰ ਦੇ ਰਹੇ ਨੇ। ਔਰ ਇਸ ਵਕਤ ਅੱਠ ਵਜੇ ਦੇ ਨੇੜੇ ਤੇੜੇ ਟਾਈਮ ਹੈ ਤੇ ਲੋਕ ਜਿਹੜੇ ਨੇ ਖਚਾ ਖੱਚ ਜਿਹੜਾ ਭਰਿਆ ਹੋਇਆ ਔਰ ਮੈਚ ਚੱਲ ਰਹੇ ਨੇ ਔਰ ਬੜਾ ਅੱਛਾ ਲੱਗ ਰਿਹਾ ਕਿ ਲੋਕ ਪਿਆਰ ਦੇ ਰਹੇ ਨੇ।
ਡੀਕ ਰਹੇ ਸੀ ਸਾਰੇ ਲੋਕ, ਇੰਤਜ਼ਾਰ ਕਰ ਰਹੇ ਸੀ ਤੁਹਾਡਾ।
ਇਨ ਇਨਕਲਾਬ ਇਨਕਲਾਬ ਜਿੰਦਾਬਾਦ।
ਕੀ ਇਸ਼ਾਰਾ ਇਹ ਵੀ ਪੁਆਇੰਟ ਜਿਹੜਾ ਇਸ ਸਮੇਂ ਰੇਡ ਦੇ ਹਿੱਸੇ ਦੇ ਵਿੱਚ ਲੈ ਵੀ ਅਮਰੀਕ ਛੇੜ ਗੱਲ ਮੁੰਡੇ ਦੀ, ਕਰੀਂਗਾ ਗੱਲ ਮੁੰਡੇ ਦੀ।
maan ਸਾਹਿਬ
ਵਾਲਾ ਪਲੇਅਰ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਕਹਿੰਦੇ ਚਾਰ ਰੇ ਇੱਕ ਜੌਨ ਹੋਰਾਂ ਦੀ ਖੇਡ ਕਲੱਬ ਹੈ, ਕਹਿੰਦੇ ਤੋਰੇ ਕਹਿੰਦੇ ਕੋਠੀ ਅਕਬਾਲ ਹੋਰਿਆਂ ਦਾ, ਰੁੱਖੀ ਛੱਤੀ ਹੋਰਿਆਂ ਦੀ ਕਹਿੰਦੇ ਅਨੰਦਪੁਰ ਸਾਹਿਬ ਘੋੜੇ ਵਾਲੀਏ sidhu ਨੂੰ ਮਾਣ ਹੈ। ਲਾਗੇ ਸੁਖਵਿੰਦਰ ਹੋਣੀ, ਜੀਤੀ sidhu ਹੋਣੀ, ਮਨਪ੍ਰੀਤ ਢੇਸੀ ਹੋਰਿਆਂ ਦੀ ਜਿਹੜੀ ਇਹ ਖੇਡ ਕਲੱਬ ਮੇਰੇ ਮਿੱਤਰੋ। ਜਦੋਂ ਸੁਪਨੇ ਫਿਰਦੇ ਉਧਰ ਕਹਿੰਦੇ ਗੁਰੂ ਭਗਵਾਨ ਸੂਰੀਆ ਆਸਟ੍ਰੇਲੀਆ ਸਾਡਾ ਵੀਰ ਢੱਡੀ ਇਕਬਾਲ ਕੁੜੀਆਂ ਦਾ ਜੱਗਾ ਰਾਮ ਕਹਿੰਦੇ ਤੇ navjot ਉਹ ਧਰਤੀ ਸੁੱਖਾ ਰਾਜੂ ਪਿੰਡ ਦੀ ਸ਼ਾਹ ਭਿੰਦਰ ਹੁਣੀ ਜੱਗ ਪ੍ਰਧਾਨ ਕਹਿੰਦੇ ਖੁਰਮੇ ਵਾਲਾ ਤੇ ਗੋਖਰ ਫਰਸੀਆ ਭਿੰਦਰ ਕਹਿੰਦੇ ਮਨਜੀਤ ਮਨਜੀਤ ਦਾ ਹਾਏ ਤੇ ਰੇਲ ਸੋਰੇ ਵਾਲੇ ਦੀ ਮੁੰਡਿਆ ਕਰ ਵੀ ਗੱਲ ਗੱਭਰੂ ਦੀ।
ਲਓ ਸਾਹਮਣੇ ਕਹਿੰਦੇ ਵੀ ਸਿੱਲੂ ਡਿਉਲੇ ਵਾਲੇ ਨੂੰ ਟੱਚ ਕਰ ਦਿੱਤਾ ਹੈ। ਲਓ ਰਵੀ ਕਹਿੰਦੇ ਡਿਉਲੇ ਵਾਲੇ ਨੇ ਰੇਡਾਂ ਤੇ ਚਰਨਜੀਤ ਗਿੱਲ ਬਹਾਦਰ ਦੇ ਸਰਦਾਰ ਦੇ ਇੱਕ ਹਜ਼ਾਰ ਲੱਗ ਗਿਆ।